ਬਿਕਰਮਜੀਤ ਮਜੀਠੀਏ ਦੀਆਂ ਮੁਸ਼ਕਲਾਂ ਵੱਧ ਗਈਆਂ ਨੇ। ਕੀ ਬਿਕਰਮਜੀਤ ਮਜੀਠੀਆ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਗਿਆ ਹੈ? ਤੁਹਾਨੂੰ ਸਾਰੀ ਜਾਣਕਾਰੀ ਦੇਵਾਂਗੇ, ਕਿਉਂਕਿ ਬੜੇ ਹੀ ਅਹਿਮ ਦਿਨ ਚੱਲ ਰਹੇ ਆ ਬਿਕਰਮਜੀਤ ਮਜੀਠੀਆ ਦੇ ਕੇਸ ਦੇ, ਜਿੱਥੇ ਉਹਨਾਂ ਦੇ ਵਕੀਲ ਅਤੇ ਗਨੀਵ ਕੌਰ ਮਜੀਠੀਆ ਵੱਲੋਂ ਪ੍ਰੈਸ ਕਾਨਫਰੰਸਾਂ ਕਰਕੇ ਕਈ ਗੱਲਾਂ ਬਾਤਾਂ ਕੇਸ ਦੀਆਂ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਕਿ ਕੀ ਕੀ ਹੋ ਰਿਹਾ ਏ ਇਸ ਕੇਸ ਦੇ ਵਿੱਚ। ਕੀ ਬਿਕਰਮਜੀਤ ਮਜੀਠੀਆ ਬਾਹਰ ਆਉਣਗੇ? ਕੀ ਉਹਨਾਂ ਨੂੰ ਅੱਗੇ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਕੇਸ ਦੇ ਵਿੱਚੋਂ ਰਾਹਤ ਮਿਲੇਗੀ, ਜਾਂ ਫਿਰ ਸਰਕਾਰ ਹੋਰ ਸਖਤੀ ਕਰੇਗੀ ਬਿਕਰਮਜੀਤ ਮਜੀਠੀਆ ਦੇ ਉੱਪਰ? ਤੁਹਾਨੂੰ ਦੱਸ ਦਿੰਨੇ ਆ, ਬਿਕਰਮਜੀਤ ਮਜੀਠੀਆ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਬੀਤੇ ਦਿਨੀ ਰੱਖੜੀਆਂ ਦੇ ਦਿਨ ਚੱਲ ਰਹੇ ਸਨ, ਪਰ ਬਿਕਰਮਜੀਤ ਮਜੀਠੀਏ ਨੂੰ ਉਸ ਦੀ ਭੈਣ ਦੇ ਨਾਲ ਨਹੀਂ ਮਿਲਣ ਦਿੱਤਾ ਗਿਆ। ਬੀਬਾ ਹਰਸਿਮਰਤ ਕੌਰ ਬਾਦਲ ਨੇ ਤਲਖੀ ਦੇ ਵਿੱਚ ਆ ਕੇ ਆਪ ਸਰਕਾਰ ਨੂੰ ਘੇਰਿਆ। ਭਗਵੰਤ ਮਾਨ ਨੂੰ ਉਹਨਾਂ ਨੇ ਕਈ ਤੱਤੀਆਂ ਤੱਤੀਆਂ ਗੱਲਾਂ ਕਹੀਆਂ ਕਿ ਇਹ ਸਰਕਾਰ ਸਿਰਫ ਇੱਕ ਪੋਲੀਟੀਕਲ ਸਟੰਟ ਕਰ ਰਹੀ ਹੈ। ਉਹਨਾਂ ਨੇ ਆਪ ਸਰਕਾਰ ਨੂੰ ਘੇਰਦੇ ਹੋਏ ਕਿਹਾ ਕਿ ਇਹ ਆਪਣੇ ਐਮਐਲਏ ਤੇ ਪੀਏ, ਜਿਸ ਦਾ ਨਸ਼ਾ ਤਸਕਰਾਂ ਦੇ ਨਾਲ ਨਾਮ ਜੁੜਿਆ ਸੀ, ਉਹਨਾਂ ਨੂੰ ਕਲੀਨ ਚਿੱਟ ਦੇਣ ਦੇ ਲਈ ਇਹ ਸਾਰਾ ਕੁਝ ਕਰ ਰਹੀ ਹੈ। ਤੁਹਾਨੂੰ ਅੱਗੇ ਦੱਸ ਦਿੰਨੇ ਆ ਕਿ ਬਿਕਰਮਜੀਤ ਮਜੀਠੀਏ ਨੂੰ ਲੈ ਕੇ ਪੰਜਾਬ ਦੀ ਸਿਆਸਤ ਹੋਰ ਰੰਗ ਵਿਖਾਏਗੀ। ਕੀ ਡਿਬਰੂਗੜ੍ਹ ਜੇਲ੍ਹ ਵਿੱਚ ਜਾਣ ਕਰਕੇ ਉੱਥੇ ਹੋਰ ਵੱਡਾ ਪੰਗਾ ਪੈ ਜਾਵੇਗਾ? ਆਪਾਂ ਸਾਰੇ ਜਾਣਦੇ ਆ ਕਿ ਭਾਈ ਅੰਮ੍ਰਿਤਪਾਲ ਸਿੰਘ, ਜਿਨ੍ਹਾਂ ਨੇ ਖਾਲਸਾ ਵਹੀਰ ਕੱਢੀ ਸੀ, ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਹਨ। ਪਹਿਲਾਂ ਬਿਕਰਮਜੀਤ ਮਜੀਠੀਏ ਨੇ ਉਹਨਾਂ ਦੇ ਖਿਲਾਫ ਕਾਫੀ ਸਖਤ ਭਾਸ਼ਾ ਵਰਤੀ। ਉਹਨਾਂ ਨੇ ਇੱਥੋਂ ਤੱਕ ਆਖ ਦਿੱਤਾ ਸੀ ਕਿ ਉਸ ਨੂੰ ਬੰਦਾ ਬਿਕਰਮਜੀਤ ਮਜੀਠੀਆ ਬਣਾਵੇਗਾ, ਜਿਸ ਤੋਂ ਬਾਅਦ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਸਮਰਥਕਾਂ ਵੱਲੋਂ ਬਿਕਰਮਜੀਤ ਮਜੀਠੀਏ ਦੀ ਕਾਫੀ ਲਾਪਾ ਵੀ ਕੀਤੀ ਗਈ ਸੀ। ਕੀ ਰੌਲਾ ਸੀ ਅੰਮ੍ਰਿਤਪਾਲ ਸਿੰਘ ਨਾਲ ਮਜੀਠੀਏ ਦਾ, ਇਹ ਵੀ ਤੁਹਾਨੂੰ ਦੱਸ ਦਿੰਨੇ ਆ। ਮਜੀਠੀਆ ਕਹਿੰਦਾ ਸੀ ਕਿ ਇਹ ਪੰਜਾਬ ਨੂੰ ਤੋੜਨ ਦੀਆਂ ਗੱਲਾਂ ਕਰਦੇ ਨੇ, ਇਹ ਪੰਜਾਬ ਨੂੰ ਵੱਖ ਕਰਨ ਦੀਆਂ ਗੱਲਾਂ ਕਰਦੇ ਨੇ, ਪਰ ਸਾਰਿਆਂ ਨੂੰ ਪਤਾ ਹੀ ਸੀ ਕਿ ਕੀ ਰੌਲਾ। ਅਸਲੀ ਵਜ੍ਹਾ ਤੁਹਾਨੂੰ ਦੱਸ ਦਿੰਨੇ ਆ। ਬਿਕਰਮਜੀਤ ਮਜੀਠੀਆ ਅਕਾਲੀ ਦਲ ਦਾ ਵੱਡਾ ਲੀਡਰ ਹੈ। ਅਕਾਲੀ ਦਲ ਦੀ ਸਭ ਤੋਂ ਜ਼ਿਆਦਾ ਵੋਟ ਸਿੱਖ ਵੋਟ ਹੈ ਤੇ ਅਕਾਲੀ ਦਲ ਨੂੰ ਲੱਗਦਾ ਸੀ ਕਿ ਜੇਕਰ ਸਿੱਖ ਵੋਟ ਭਾਈ ਅੰਮ੍ਰਿਤਪਾਲ ਸਿੰਘ ਵੱਲ ਸ਼ਿਫਟ ਹੋ ਗਈ ਤਾਂ ਉਹਨਾਂ ਦੀ ਪਹਿਲਾਂ ਹੀ ਦੁਰਦਸ਼ਾ ਬੜੀ ਏ, ਉਹਨਾਂ ਨੂੰ ਉੱਭਰਨਾ ਬੜਾ ਮੁਸ਼ਕਲ ਹੋ ਜਾਵੇਗਾ। ਵਾਰਿਸ ਪੰਜਾਬ ਦੀ ਜਥੇਬੰਦੀ ਦੇ ਨੰਬਰ 2 ਪਪਲਪ੍ਰੀਤ ਸਿੰਘ, ਜੋ ਕਿ ਅੰਮ੍ਰਿਤਪਾਲ ਸਿੰਘ ਦਾ ਸਾਥੀ ਸੀ, ਉਹ ਮਜੀਠਾ ਹਲਕੇ ਤੋਂ ਬਿਲੋਂਗ ਕਰਦਾ ਸੀ। ਮਜੀਠੀਏ ਨੂੰ ਲੱਗਦਾ ਸੀ ਕਿ ਜਿਹੜਾ ਕਿਲ੍ਹਾ 2022 ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਨਹੀਂ ਢਾਹ ਸਕੀ, ਕਿ ਉਸ ਨੂੰ 2027 ਦੇ ਵਿੱਚ ਪਪਲਪ੍ਰੀਤ ਢਹਿ ਢੇਰੀ ਨਾ ਕਰ ਦੇਵੇ, ਕਿਉਂਕਿ ਕਣਸੋਆਂ ਮਿਲ ਰਹੀਆਂ ਸੀ 2027 ਦੇ ਵਿੱਚ ਪਪਲਪ੍ਰੀਤ ਸਿੰਘ ਹੀ ਮਜੀਠਾ ਤੋਂ ਚੋਣ ਲੜਨਗੇ। ਜਿਸ ਤਰ੍ਹਾਂ ਖਡੂਰ ਸਾਹਿਬ ਤੋਂ ਭਾਈ ਅੰਮ੍ਰਿਤਪਾਲ ਸਿੰਘ ਨੂੰ ਭਰਪੂਰ ਵੋਟਾਂ ਮਿਲੀਆਂ, ਲੱਗਦਾ ਸੀ ਕਿ 2027 ਦੇ ਵਿੱਚ ਵੀ ਮਜੀਠੀਏ ਦਾ ਕਿਲ੍ਹਾ ਵੀ ਢਹਿ ਢੇਰੀ ਹੋ ਸਕਦਾ ਏ। ਇਸ ਕਰਕੇ ਮਜੀਠੀਏ ਨੇ ਭਾਈ ਅੰਮ੍ਰਿਤਪਾਲ ਸਿੰਘ ਦੇ ਖਿਲਾਫ ਆਪਣੀ ਭੜਾਸ ਕੱਢੀ ਸੀ ਤੇ ਆਪ ਹੁਣ ਜਦੋਂ ਉਹ ਮੁਸ਼ਕਲਾਂ ਦੇ ਵਿੱਚ ਘਿਰਿਆ ਤਾਂ ਵਿਰੋਧੀ ਵੀ ਉਸ ਦੀਆਂ ਚੁਸਕੀਆਂ ਲੈ ਰਹੇ ਹਨ। ਤੇ ਹੁਣ ਆਪ ਆਖ ਰਹੇ ਆ ਸਰਕਾਰ ਨੂੰ ਕਿ ਭਾਈ ਅੰਮ੍ਰਿਤਪਾਲ ਸਿੰਘ ਤਾਂ ਮਾਝੇ ਦੀ ਨੌਜਵਾਨੀ ਜੋ ਨਸ਼ਿਆਂ ਦੇ ਵਿੱਚ ਗਲਤਾਨ ਸੀ, ਉਸ ਨੂੰ ਬਾਹਰ ਕੱਢ ਰਿਹਾ ਸੀ, ਉਸ ਨੂੰ ਤਾਂ ਤੁਸੀਂ ਡਿਬਰੂਗੜ੍ਹ ਭੇਜ ਦਿੱਤਾ। ਤੇ ਦੂਜੇ ਪਾਸੇ ਆਖ ਰਹੇ ਆ ਕਿ ਪੰਜਾਬ ਦੇ ਵਿੱਚ ਚਿੱਟਾ ਬਿਕਰਮਜੀਤ ਮਜੀਠੀਆ ਲੈ ਕੇ ਆਇਆ ਤੇ ਉਸ ਨੂੰ ਤੁਸੀਂ ਨਾਭਾ ਜੇਲ੍ਹ ਦੇ ਵਿੱਚ ਕਿਉਂ ਰੱਖਿਆ, ਉਸ ਨੂੰ ਵੀ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਜਾਵੇ। ਤੇ ਭਾਈ ਅੰਮ੍ਰਿਤਪਾਲ ਸਿੰਘ ਜੀ ਖਾਲਸਾ ਜੋ ਕਿ ਮੈਂਬਰ ਪਾਰਲੀਮੈਂਟ ਚੁਣੇ ਗਏ ਆ, ਉਸ ਨੂੰ ਬਾਹਰ ਕੱਢ ਦਿੱਤਾ ਜਾਵੇ। ਇਹ ਜਿਹੜੇ ਸ਼ਬਦ ਆ, ਇਹ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਜੀ ਦੇ ਸਮਰਥਕਾਂ ਦੇ ਸ਼ਬਦ ਆ। ਤੇ ਪਰ ਕੁਝ ਲੋਕ ਆਖ ਰਹੇ ਆ ਕਿ ਬਿਕਰਮਜੀਤ ਮਜੀਠੀਏ ਨੂੰ ਡਿਬਰੂਗੜ੍ਹ ਜੇਲ੍ਹ ਵਿੱਚ ਭੇਜਿਆ ਗਿਆ, ਪਰ ਇਸ ਤਰ੍ਹਾਂ ਨਹੀਂ ਹੋਇਆ। ਮਜੀਠੀਆ ਹਾਲੇ ਵੀ ਨਾਭਾ ਜੇਲ੍ਹ ਦੇ ਵਿੱਚ ਬੰਦ ਹੈ। ਪਰ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਜਿਹੜੇ ਸਮਰਥਕ ਆ, ਉਹ ਜ਼ਰੂਰ ਮੰਗ ਕਰ ਰਹੇ ਆ ਕਿ ਮਜੀਠੀਏ ਨੂੰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭੇਜ ਦਿੱਤਾ ਜਾਵੇ। ਹੁਣ ਆਉਣ ਵਾਲੇ ਦਿਨਾਂ ਵਿੱਚ ਇਹ ਦੇਖਣਾ ਹੋਵੇਗਾ ਕਿ ਸਰਕਾਰ ਕੀ ਰੁਖ ਅਪਣਾਉਂਦੀ ਹੈ, ਕੀ ਬਿਕਰਮਜੀਤ ਮਜੀਠੀਆ ਡਿਬਰੂਗੜ੍ਹ ਜੇਲ੍ਹ ਵਿੱਚ ਜਾਵੇਗਾ ਜਾਂ ਨਹੀਂ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਪਤਾ ਲੱਗੇਗਾ।